ਖਡੂਰ ਸਾਹਿਬ ਤੋਂ ਐਮਪੀ ਨੇ, ਤੁਹਾਨੂੰ ਸਭ ਨੂੰ ਪਤਾ ਕਿ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤੇ ਨੇ, ਐਮਪੀ ਬਣੇ ਨੇ, ਪਰ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਜਿਹੜਾ ਹਾਲੇ ਤੱਕ ਬਾਹਰ ਨਹੀਂ ਕੱਢਿਆ ਜਾ ਰਿਹਾ, ਯਾਨੀ ਕਿ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਬੋਲਣ ਦੀ ਆਜ਼ਾਦੀ ਵੀ ਨਹੀਂ। ਇੱਕ ਪਾਸੇ ਕਹਿੰਦੇ ਆ ਕਿ ਜੀ ਇਹ ਇੱਥੇ ਆਜ਼ਾਦੀ ਆ, ਫਰੀਡਮ ਆ। ਅੱਜ ਦੀਆਂ ਦੋ ਅਹਿਮ ਖਬਰਾਂ ਤੁਹਾਨੂੰ ਸੁਣਾਉਣੇ ਆ, ਰੁਖ ਕਰਦੇ ਆ ਤੁਹਾਨੂੰ। ਪਹਿਲਾਂ ਖਬਰ ਜੁੜੀ ਆ ਬਠਿੰਡੇ ਤੋਂ, ਜਿਹੜਾ ਕਾਂਸਟੇਬਲ ਫੜੀ ਗਈ ਸੀ ਅਮਨਦੀਪ ਕੌਰ ਆ, ਉਹਦੇ ਨਾਲ ਵੱਡੀ ਖਬਰ ਜੁੜੀ ਆ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਮਨਦੀਪ ਕੌਰ ਆ ਕਾਂਸਟੇਬਲ ਜਿਹੜਾ ਕਾਫੀ ਵਿਵਾਦ ਦੇ ਵਿੱਚ ਰਹੀ ਆ ਤੇ ਹੁਣ ਰਹਿ ਵੀ ਰਹੀ ਆ। ਬੇਸ਼ੱਕ ਹੁਣ ਜੇਲ੍ਹ ਦੇ ਅੰਦਰ ਬੰਦ ਆ ਬਠਿੰਡੇ ਦੇ ਵਿੱਚ ਆ, ਪਰ ਤੁਹਾਨੂੰ ਇਹ ਸਾਰਾ ਬੈਕਗ੍ਰਾਉਂਡ ਪਤਾ ਹੈਗਾ ਕਿ ਕਰੀਬ 17-18 ਗ੍ਰਾਮ ਜਿਹੜਾ ਚਿੱਟਾ ਫੜਿਆ ਗਿਆ ਸੀ ਕਾਂਸਟੇਬਲ ਅਮਨਦੀਪ ਕੌਰ ਤੋਂ। ਉਸ ਤੋਂ ਬਾਅਦ ਜੋ ਕੁਝ ਹੋਇਆ, ਜੋ ਕੁਝ ਹਾਲਾਤ ਹੋਏ ਆ, ਇੱਕ ਹੋਰ ਔਰਤ ਆ ਜਿਹੜੀ ਲੜਕੀ ਆਪਾਂ ਕਹਿ ਦਈਏ ਕਿ ਉਹ ਖੜੀ ਹੁੰਦੀ ਆ ਤੇ ਉਹ ਅੱਗੇ ਆਉਂਦੀ ਆ ਗੁਰਮੀਤ ਕੌਰ ਨਾਮ ਦੀ, ਤੇ ਉਹ ਕਹਿੰਦੀ ਆ ਕਿ ਬਲਵਿੰਦਰ ਸਿੰਘ ਆ ਜਿਹੜਾ ਸੋਨੂ ਕਰਕੇ ਜਾਣਿਆ ਜਾਂਦਾ, ਜੋ ਕਿ ਇਹਦੇ ਨਾਲ ਰਹਿੰਦਾ ਸੀ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ। ਇਹ ਦੱਸਿਆ ਜਾ ਰਿਹਾ ਸੀ ਕਿ ਉਹ ਕਰੋਨਾ ਕਾਲ ਵੇਲੇ ਦਾ ਜਿਹੜਾ ਅਮਨਦੀਪ ਕੌਰ ਦੇ ਜਿਹੜਾ ਸੰਪਰਕ ਦੇ ਵਿੱਚ ਆਇਆ ਤੇ ਦੋਨਾਂ ਜਿਹੜੇ ਚਿੱਟਾ ਵੇਚਦੇ ਰਹੇ। ਇਹ ਇਲਜ਼ਾਮ ਜਿਹੜਾ ਉਸ ਔਰਤ ਨੇ ਵੀ ਲਾਏ ਤੇ ਪੁਲਿਸ ਵੱਲੋਂ ਵੀ ਜਿਹੜਾ ਇਹ ਪਕੜੀ ਗਈ। ਤੇ ਉਸ ਤੋਂ ਬਾਅਦ ਜਿਹੜਾ ਬਾਅਦ ਦੇ ਵਿੱਚ ਇਹਦੇ ਘਰ ਦੇ ਵਿੱਚ ਇੰਟਰਵਿਊ ਹੁੰਦੀ ਆ, ਉਸ ਤੋਂ ਬਾਅਦ ਜਿਹੜਾ ਸੀਬੀਆਈ ਸ਼ਿਕੰਜਾ ਕੱਸਦੀ ਆ ਤੇ ਹੁਣ ਜਿਹੜਾ ਕਿ ਬਠਿੰਡਾ ਅਦਾਲਤ ਦੇ ਵਿੱਚ ਅੱਜ ਪੇਸ਼ੀ ਸੀ। ਦੱਸਿਆ ਜਾ ਰਿਹਾ ਕਿ ਇਹਦੇ ਉੱਤੇ, ਅਮਨਦੀਪ ਕੌਰ ਦੇ ਉੱਤੇ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਜਿਹੜਾ ਦੋਸ਼ ਆ ਉਹ ਤੈਅ ਹੋ ਚੁੱਕੇ ਆ। ਜਿਹੜੀ ਆਉਣ ਵਾਲੀ ਜਿਹੜੀ 21 ਜਨਵਰੀ ਆ, ਉੱਥੇ ਜਿਹੜਾ ਉਸ ਟਾਈਮ ਇਹਨੂੰ ਸਜ਼ਾ ਸੁਣਾ ਦਿੱਤੀ ਜਾਵੇਗੀ। ਇਹ ਦੇਖਦੇ ਆ ਕਿ ਬਠਿੰਡਾ ਅਦਾਲਤ ਸੈਸ਼ਨ ਕੋਰਟ ਕੀ ਜਿਹੜੀ ਕਿ ਸਜ਼ਾ ਸੁਣਾਉਂਦੀ ਆ। ਇਹ ਦੱਸਿਆ ਜਾ ਰਿਹਾ, ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਅਮਨਦੀਪ ਕੌਰ ਕਾਂਸਟੇਬਲ ਦੇ ਉੱਪਰ ਜਿਹੜਾ ਹੁਣ ਵੱਡੀ ਗਾਜ ਡਿੱਗ ਪਈ ਆ, ਉਹਦਾ ਜੇਲ੍ਹ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਗਿਆ। ਅਮਨਦੀਪ ਕੌਰ ਨੇ ਬੜੇ ਬਹਾਨੇ ਲਾਏ, ਕਿਤੇ ਕਹਿੰਦੀ ਮੇਰੀ ਪਥਰੀ ਦਾ ਦਰਦ ਹੁੰਦਾ, ਕਿਤੇ ਬੇਹੋਸ਼ ਹੋ ਜਾਂਦੀ ਹੈ, ਕਿਤੇ ਕੁਝ ਕਰਦੀ, ਕੁਝ ਕੀਤਾ, ਬੜੇ ਡਰਾਮੇ ਕੀਤੇ, ਪਰ ਆਖਰ ਕਹਿੰਦੇ ਹੁੰਦੇ ਆ ਕਿ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਆ ਹੀ ਜਾਂਦਾ। ਬੜਾ ਜਿਹੜਾ ਕਿ ਪੁਲਿਸ ਦੇ ਵਿੱਚ, ਮਹਿਕਮੇ ਦੇ ਵਿੱਚ ਹੋਰ ਬਹੁਤ ਕਾਲੀਆਂ ਭੇਡਾਂ ਬੈਠੀਆਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ, ਜਿਸ ਤਰ੍ਹਾਂ ਇਹ ਅਮਨਦੀਪ ਕੌਰ ਜਿਹੜਾ ਪੂਰਾ ਰੋਹਬ ਜਮਾਉਂਦੀ ਰਹੀ ਤੇ ਥਾਂ ਥਾਂ ਤੇ ਜਿਹੜਾ ਜੀ ਕਰਦਾ ਸੀ ਬਦਲੀ ਕਰਵਾ ਲੈਂਦੀ ਸੀ, ਪੂਰਾ ਧੌਂਸ ਜਮਾਉਂਦੀ ਰਹੀ, ਜਿਹੜਾ ਇੱਕ ਪੁਲਿਸ ਦੇ ਜਿਹੜਾ ਅਕਸ ਆ ਜਿਹੜਾ ਆਪਾਂ ਕਹਿ ਦਈਏ ਕਿ ਉਹਨੂੰ ਵੀ ਖਰਾਬ ਕਰਦੀ ਰਹੀ। ਤੇ ਦੂਸਰੀ ਖਬਰ ਜੁੜੀ ਆ ਅਜਨਾਲਾ ਤੋਂ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਆ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਕਹਿੰਦੇ ਝੜਪ ਹੋਈ ਆ, ਗੋਲੀਆਂ ਵੀ ਚੱਲੀਆਂ ਨੇ, ਇੱਥੋਂ ਤੱਕ ਕਿ ਕਈ ਜਿਹੜੇ ਜ਼ਖਮੀ ਹੋਏ ਨੇ ਲੋਕ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਦੱਸਿਆ ਜਾ ਰਿਹਾ। ਤੇ ਜਿਹੜਾ ਕਿ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਆਮ ਆਦਮੀ ਪਾਰਟੀ ਤੇ ਜਿਹੜਾ ਕਾਂਗਰਸ ਦੇ ਜਿਹੜੇ ਵਰਕਰ ਨੇ ਉਹ ਭਿੜੇ ਨੇ, ਜਿਹੜਾ ਆਪਸ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਤੁਸੀਂ ਅਜਨਾਲੇ ਦੇ ਵਿੱਚ ਅੱਜ ਵੇਖਣ ਨੂੰ ਮਿਲਿਆ। ਤੇ ਇਹ ਤਾਂ ਜਿਹੜੀਆਂ ਕਿ ਜ਼ਿਲ੍ਹਾ ਪਰਿਸ਼ਦ ਵੋਟਾਂ ਨੇ ਜਾਂ ਬਲਾਕ ਸੰਮਤੀ ਦੀਆਂ, ਪਰ ਜਦੋਂ 2027 ਆਊ ਤੇ ਉਦੋਂ ਕੀ ਹਾਲ ਹੋਊਗਾ, ਉਹ ਕਿੱਧਰ ਜਾ ਰਿਹਾ ਅੱਜ ਪੰਜਾਬ? ਅੱਜ ਪੰਜਾਬ ਦੇ ਲੋਕ ਵੋਟਾਂ ਖਾਤਰ, ਕੁਰਸੀ ਖਾਤਰ ਇੱਕ ਦੂਜੇ ਦੇ ਵੈਰੀ ਬਣ ਰਹੇ ਆ, ਇੱਕ ਦੂਜੇ ਨੂੰ ਮਾਰ ਰਹੇ ਆ, ਗੋਲੀਆਂ ਮਾਰ ਰਹੇ ਆ। ਆਉਣ ਵਾਲੀ 27 ਦੀ ਜਿਹੜੀ ਇਲੈਕਸ਼ਨ ਆ, ਮੁੱਖ ਮੰਤਰੀ ਇਲੈਕਸ਼ਨ ਹੋਊ, ਐਮਐਲਏ ਜਿਹੜਾ ਖੜੇ ਹੋਣਗੇ, ਬੜਾ ਉਦੋਂ ਵੀ ਜਿਹੜਾ ਮਾਹੌਲ ਆ ਜਿਹੜਾ ਵਿਗੜੇਗਾ। ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ। ਕਿਉਂ ਗੱਲ ਕਹੀ ਅੱਜ? ਜਿਸ ਤਰ੍ਹਾਂ ਦੇ ਅੱਜ ਹਾਲਾਤ ਨੇ, ਇਹ ਹਾਲਾਤ ਜੇਕਰ ਆਉਣ ਵਾਲੇ ਜਿਹੜਾ 27 ਦੇ ਵਿੱਚ ਬਣਦੇ ਆ ਤਾਂ ਬਹੁਤ ਹੀ ਖਤਰਨਾਕ ਹੋਵੇਗਾ ਜਿਹੜਾ। ਅੱਗੇ ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਅੰਮ੍ਰਿਤਪਾਲ ਸਿੰਘ ਜੋ ਕਿ ਲੋਕ ਸਭਾ ਖਡੂਰ ਸਾਹਿਬ ਤੋਂ ਐਮਪੀ ਨੇ, ਤੁਹਾਨੂੰ ਸਭ ਨੂੰ ਪਤਾ ਕਿ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤੇ ਨੇ, ਐਮਪੀ ਬਣੇ ਨੇ, ਪਰ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਜਿਹੜਾ ਹਾਲੇ ਤੱਕ ਬਾਹਰ ਨਹੀਂ ਕੱਢਿਆ ਜਾ ਰਿਹਾ, ਯਾਨੀ ਕਿ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਬੋਲਣ ਦੀ ਆਜ਼ਾਦੀ ਵੀ ਨਹੀਂ। ਇੱਕ ਪਾਸੇ ਕਹਿੰਦੇ ਆ ਕਿ ਜੀ ਇਹ ਇੱਥੇ ਆਜ਼ਾਦੀ ਆ, ਫਰੀਡਮ ਆ, ਪਰ ਇੱਥੇ ਆਜ਼ਾਦੀ ਦੀ ਗੱਲ ਕਰਨ ਵਾਲੇ ਨੂੰ ਜਿਹੜਾ ਬੇੜੀਆਂ ਨੇ, ਚੱਕੀਆਂ ਨੇ, ਫਾਂਸੀਆਂ ਨੇ। ਇਸ ਤਰ੍ਹਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਗਾਤਾਰ 3 ਸਾਲਾਂ ਤੋਂ ਉੱਪਰ ਦਾ ਸਮਾਂ ਹੋ ਗਿਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੂੰ, ਐਨਐਸਏ ਲੱਗੀ ਹੋਈ ਆ। ਬਾਰ-ਬਾਰ ਜਿਹੜਾ ਉਹਨਾਂ ਦੇ ਪਰਿਵਾਰ ਵੱਲੋਂ, ਵਕੀਲਾਂ ਸਾਹਿਬਾਨ ਵੱਲੋਂ ਕਿਤੇ ਹਾਈ ਕੋਰਟ ਦਾ ਰੁਖ ਕਰਨਾ ਪੈਂਦਾ, ਕਿਤੇ ਸੁਪਰੀਮ ਕੋਰਟ ਜਾਣਾ ਪੈਂਦਾ। ਹੁਣ ਫੇਰ ਜਿਹੜਾ ਹਾਈ ਕੋਰਟ ਦਾ ਰੁਖ ਅਖਤਿਆਰ ਕੀਤਾ, ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਇਹਦੇ ਵਿੱਚ ਜਵਾਬ ਮੰਗਿਆ ਕਿ ਤੁਸੀਂ ਜਿਹੜਾ ਕਿਹਦੇ ਆਧਾਰ ਤੇ ਜਿਹੜੀ ਬਾਰ-ਬਾਰ ਐਨਐਸਏ ਲਗਾ ਰਹੇ ਹੋ, ਉਹ ਜਿਹੜਾ ਸਾਰੀ ਫਾਈਲ ਜਿਹੜਾ ਕੀਤੀ ਜਾਵੇ ਤਾਂ ਜਿਹੜਾ ਸਿਮਟ ਜਿਹੜਾ ਆਪਾਂ ਕਹਿ ਦਈਏ ਕਿ ਹਾਈ ਕੋਰਟ ਨੂੰ ਸਭ ਕੁਝ ਦਿੱਤਾ ਜਾਵੇ। ਪਰ ਆਉਣ ਵਾਲੇ ਦਿਨਾਂ ਵਿੱਚ ਵੇਖਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਾਹਤ ਮਿਲਦੀ ਹੈ ਕਿ ਨਹੀਂ। ਤੇ ਇੱਥੇ ਤਾਂ ਲੱਗਦਾ ਕਿ ਕਾਨੂੰਨ, ਜਿਹੜੇ ਕਾਨੂੰਨ ਦੇ ਪਾਠ ਪੜ੍ਹਾਉਂਦੇ ਆ, ਉਹੀ ਕਾਨੂੰਨ ਦੇ ਧੱਜੀਆਂ ਉਡਾਉਂਦੇ ਆ। ਕਿੱਥੇ ਮੈਨੂੰ ਨਹੀਂ ਲੱਗਦਾ ਕਿ ਇਨਸਾਫ ਮਿਲ ਜੂਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਹੁਣ ਦੋ ਸਿੰਘਾਂ ਨੂੰ ਜਿਹੜਾ ਇੱਕ ਬਠਿੰਡਾ ਜੇਲ੍ਹ ਦੇ ਵਿੱਚ ਆ, ਇੱਕ ਬਕਾਲਾ ਸਾਹਿਬ ਸ਼ਾਇਦ ਉੱਥੇ ਜਿਹੜਾ ਭਾਈ ਕੁਲਵੰਤ ਸਿੰਘ ਰੌਕੇ ਤੇ ਇੱਕ ਹੋਰ ਸਿੰਘ ਪੱਪਲਪ੍ਰੀਤ ਸਿੰਘ, ਜਿਹਨੂੰ ਕਿ ਕੱਲ੍ਹ ਅਰੈਸਟ ਪਾਈ ਆ। ਇਹ ਤੁਸੀਂ ਦੇਖ ਲਓ ਕਿ 3 ਸਾਲਾਂ ਬਾਅਦ ਜਿਹੜੀ ਇੱਕ ਹੋਰ ਨਵੇਂ ਕੇਸ ਦੇ ਵਿੱਚ ਅਰੈਸਟ ਪਾ ਦਿੱਤੀ ਆ। ਇਸ ਕਰਕੇ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜੇਕਰ ਉਹਨਾਂ ਤੇ ਐਨਐਸਏ ਟੁੱਟਦੀ ਆ, ਪਹਿਲੀ ਗੱਲ ਤਾਂ ਛੇਤੀ ਛੇਤੀ ਟੁੱਟਦੀ ਨਹੀਂ, ਤੇ ਜੇਕਰ ਟੁੱਟਦੀ ਆ ਤੇ ਦੁਬਾਰੇ ਉਹਨਾਂ ਤੇ ਕੋਈ ਹੋਰ ਕੇਸ ਮੜ੍ਹ ਦਿੱਤਾ ਜਾਵੇਗਾ। ਇਹ ਸੂਤਰਾਂ ਅਨੁਸਾਰ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ।